ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 22 ਜੁਲਾਈ ਨੂੰ ਪੰਜਾਬ ਦੇ ਮੌਸਮ ਦੀ। 22, 23, 24, 25 ਤੱਕ ਪੰਜਾਬ ਦੇ ਮੌਸਮ ਦੇ ਵਿੱਚ ਜੋ ਕਿ ਆਉਣ ਵਾਲੇ 3-4 ਦਿਨ ਨੇ ਵੀਰੋ, ਇਹਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਮਿਲੀ ਅਪਡੇਟ ਦੇ ਮੁਤਾਬਕ ਵੀਰੋ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਦੱਸਦੇ ਆ ਰਹੇ ਸੀ ਕਿ ਤਕਰੀਬਨ ਪੰਜਾਬ ਦੇ ਮੌਸਮ ਦੇ ਵਿੱਚ ਥੋੜ੍ਹਾ ਮੋਟਾ ਬਦਲਾਅ ਆਪਾਂ ਨੂੰ 22 ਜੁਲਾਈ ਤੋਂ ਦੇਖਣ ਨੂੰ ਮਿਲੇਗਾ, ਪਰ ਜੋ ਬਰਸਾਤੀ ਗਤੀਵਿਧੀਆਂ ਨੇ ਵੀਰੋ, ਜ਼ਿਆਦਾਤਰ ਅਸਾਰ 23 ਜੁਲਾਈ ਦੇ ਵਿੱਚ ਬਣੇ ਹੋਏ ਨੇ। ਤਕਰੀਬਨ 22 ਜੁਲਾਈ ਦੀ ਵੀਰੋ ਰਾਤ ਕੁ ਤੋਂ ਮੌਸਮ ਪੰਜਾਬ ਦਾ ਬਦਲਦਾ ਹੋਇਆ ਆਪਾਂ ਨੂੰ ਦਿਖਾਈ ਦੇਵੇਗਾ। ਅੱਜ ਆਪਾਂ ਵੀਰੋ 22 ਦੀ ਗੱਲ ਕਰਦੇ ਹਾਂ। 22 ਤਰੀਕ ਨੂੰ ਹੁਣ ਆਉਂਦੇ ਘੰਟਿਆਂ ਦੇ ਵਿੱਚ ਵੀਰੋ, ਹੁਣ ਤੋਂ 1-2 ਘੰਟਿਆਂ ਬਾਅਦ ਆਪਾਂ ਗੱਲ ਕਰੀਏ ਤਾਂ ਵੀਰੋ ਪੰਜਾਬ ਦੇ ਜੋ ਖਾਸ ਕਰਕੇ ਉੱਤਰੀ ਇਲਾਕੇ ਨੇ, ਉੱਤਰੀ ਤਰਾਈ ਇਲਾਕੇ ਨੇ ਵੀਰੋ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਮੇਨ ਮੰਨ ਲਓ, ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਤਰਨਤਾਰਨ, ਕਪੂਰਥਲਾ, ਜਲੰਧਰ, ਅੱਗੇ ਵੀਰੋ ਫਿਰੋਜ਼ਪੁਰ, ਫਰੀਦਕੋਟ ਜੋ ਕਿ ਮਾਝੇ ਦੇ ਖੇਤਰ ਨੇ ਵੀਰੋ, ਖਾਸ ਕਰਕੇ ਇਹਨਾਂ ਖੇਤਰਾਂ ਦੇ ਵਿੱਚੋਂ ਬਰਸਾਤੀ ਗਤੀਵਿਧੀ ਇੱਕ ਸਿਸਟਮ ਵੀਰੋ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਕਿ ਵੀਰੋ ਆਉਂਦੇ ਕੁਝ ਘੰਟਿਆਂ ਦੇ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਚੰਗੀਆਂ ਬਰਸਾਤੀ ਗਤੀਵਿਧੀਆਂ ਦੇ ਸਕਦੇ ਨੇ। ਕਿਤੇ ਹਲਕਾ, ਕਿਤੇ ਦਰਮਿਆਨਾ ਗਰਜ ਚਮਕ ਨਾਲ, ਕਿਤੇ ਵੀਰੋ ਤੇਜ਼ ਚੰਗਾ ਕਾਫੀ ਭਰਵਾਂ ਮੀਂਹ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਹੌਲੀ ਹੌਲੀ ਵੀਰੋ ਸਿਸਟਮ ਦਾ ਜੇਕਰ ਦਾਇਰਾ ਵੱਧਦਾ ਹੈ ਤਾਂ ਉਸ ਤੋਂ ਬਾਅਦ ਅੱਗੇ ਇਹ ਦੁਆਬੇ ਦੇ ਖੇਤਰਾਂ ਨੂੰ ਵੀਰੋ ਪ੍ਰਭਾਵਿਤ ਕਰੇਗਾ ਤੇ ਮੱਧ ਪੰਜਾਬ ਤੱਕ ਦੇ, ਲੁਧਿਆਣੇ ਤੱਕ ਦੇ ਵੀਰੋ ਛੋਟੇ ਮੋਟੇ ਦੇ ਅੰਡਰ ਕਵਰ ਹੋ ਸਕਦੇ ਨੇ। ਅੱਜ ਵੀਰੋ ਹਵਾਵਾਂ ਬਾਕੀ ਪੰਜਾਬ, ਜਿਵੇਂ ਆਪਾਂ ਕਰੀਏ ਦੱਖਣੀ ਭਾਗ ਲਾ ਲਓ ਵੀਰੋ, ਬਰਨਾਲੇ ਤੋਂ ਲੈ ਕੇ ਬਠਿੰਡਾ, ਮਾਨਸਾ, ਮੁਕਤਸਰ ਸਾਹਿਬ, ਇਹ ਖੇਤਰ ਨੇ ਵੀਰੋ ਜੋ ਹਰਿਆਣੇ ਤੇ ਰਾਜਸਥਾਨ ਦੇ ਨਾਲ ਲੱਗਦੇ ਨੇ, ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹੀ ਅੱਜ ਦੇ ਸਮੇਂ ਵੀਰੋ ਬਰਸਾਤ ਦੀ ਉਮੀਦ ਘੱਟ ਹੈ। ਦੁਪਹਿਰ ਤੋਂ ਬਾਅਦ ਹਲਕੀ ਫੁਲਕੀ ਬੱਦਲਵਾਈ ਕਿਸੇ ਖੇਤਰ ਦੇ ਵਿੱਚ ਆ ਸਕਦੀ ਹੈ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਵੀ ਛੋਟੀ ਮੋਟੀ ਵੀਰੋ ਕਿਣਮਣ ਦੇ ਥੋੜ੍ਹੀ ਮੋਟੀਆਂ ਗਤੀਵਿਧੀਆਂ ਆਪਾਂ ਨੂੰ ਛੋਟੀਆਂ ਮੋਟੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਅੱਜ ਦੇ ਦਿਨ ਕੋਈ ਜ਼ਿਆਦਾ ਵੱਡੇ ਅਸਰ ਵੀਰੋ ਇਹਨਾਂ ਖੇਤਰਾਂ ਦੇ ਵਿੱਚ, ਦੱਖਣੀ ਭਾਗਾਂ ਦੇ ਵਿੱਚ ਘੱਟ ਹੋਣਗੇ। ਬਾਕੀ ਵੀਰੋ ਮੌਸਮ ਜ਼ਿਆਦਾਤਰ ਅੱਜ ਰਾਤ ਤੋਂ ਹੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਅੱਜ ਦਿਨ ਦਾ ਟੈਂਪਰੇਚਰ ਵੀਰੋ 37 ਡਿਗਰੀ ਦੇ ਆਸ-ਪਾਸ ਰਹੇਗਾ, ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਹਵਾਵਾਂ ਵੀਰੋ ਉੱਤਰ ਦੱਖਣ ਦਿਸ਼ਾ ਤੋਂ ਤੇਜ਼ ਰਫ਼ਤਾਰ ਦੀਆਂ ਵਗਣਗੀਆਂ। ਕੱਲ੍ਹ ਦੇ ਮੁਕਾਬਲੇ ਵੀਰੋ ਥੋੜ੍ਹਾ ਜਿਹਾ ਗਰਮੀ ਤੋਂ ਅੱਜ ਆਪਾਂ ਨੂੰ ਰਾਹਤ ਰਹੇਗੀ। ਕੱਲ੍ਹ ਦੇ ਮੁਕਾਬਲੇ ਥੋੜ੍ਹੀ ਹਵਾ ਚੱਲਣ ਦੇ ਕਾਰਨ ਵੀਰੋ ਹੁਮਸ ਘੱਟ ਪਰੇਸ਼ਾਨ ਕਰੇਗੀ। ਆਉਂਦੇ ਦਿਨਾਂ ਦੇ ਵਿੱਚ ਵੀਰੋ ਬਰਸਾਤ ਦਾ ਦੌਰ ਸ਼ੁਰੂ ਹੋਣ ਵਾਲਾ ਹੈ। ਤਕਰੀਬਨ 24-25 ਜੁਲਾਈ ਤੱਕ ਵੀਰੋ ਤਕਰੀਬਨ ਆਪਾਂ ਨੂੰ ਪੰਜਾਬ ਦੇ 60 ਤੋਂ 70, 80% ਖੇਤਰਾਂ ਦੇ ਵਿੱਚ ਵੀਰੋ ਬਰਸਾਤ ਦੇਖਣ ਨੂੰ ਮਿਲੇਗੀ। ਸੋ ਜੇ ਗਰਮੀ ਦਾ ਵੀਰੋ ਜ਼ਿਆਦਾ ਵੱਡਾ ਦੌਰ ਸੀ ਉਹ ਲੰਘ ਚੁੱਕਿਆ। ਹੁਣ ਆਉਂਦੇ ਦਿਨਾਂ ਦੇ ਵਿੱਚ ਵੀਰੋ ਥੋੜ੍ਹਾ ਮੋਟਾ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਲਗਾਤਾਰ ਹੁੰਦੀਆਂ ਹੀ ਰਹਿਣਗੀਆਂ। 30 ਜੁਲਾਈ ਤੱਕ ਦਾ ਜੋ ਸਮਾਂ ਵੀਰੋ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਹੇ ਹਾਂ, 30 ਜੁਲਾਈ ਤੱਕ ਦੇ ਸਮੇਂ ਦੇ ਵਿੱਚ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਵੀਰੋ ਨਿਰੰਤਰ ਹੁੰਦੀਆਂ ਹੀ ਰਹਿਣਗੀਆਂ। ਕਿਸੇ ਭਾਗਾਂ ਦੇ ਵਿੱਚ ਅੱਜ ਮੀਂਹ ਪੈ ਗਿਆ, ਕਿਸੇ ਭਾਗਾਂ ਦੇ ਵਿੱਚ ਕੱਲ੍ਹ ਮੀਂਹ ਪੈ ਗਿਆ। ਸੋ ਵੀਰੋ ਇੱਦਾਂ ਕਰਕੇ ਤਕਰੀਬਨ ਸਾਰਾ ਹੀ ਪੰਜਾਬ ਕਵਰ ਹੋ ਜਾਵੇਗਾ, ਜਿਸ ਦੇ ਕਾਰਨ ਵੀਰੋ ਇੱਕ ਠੰਡ ਦਾ ਥੋੜ੍ਹਾ ਜਿਹਾ ਮਾਹੌਲ ਬਣਿਆ ਰਹੇਗਾ ਤੇ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਰਾਹਤ ਮਿਲੇਗੀ। ਬਾਕੀ ਵੀਰੋ ਟੈਂਪਰੇਚਰ ਰਾਤ ਦੇ ਤਕਰੀਬਨ 28, 27, 28 ਡਿਗਰੀ ਦੇ ਆਸ-ਪਾਸ ਹੀ ਰਹਿਣਗੇ, ਕਿਉਂਕਿ ਅੱਜ ਦੀ ਰਾਤ ਕੋਈ ਜ਼ਿਆਦਾ ਵੱਡੀਆਂ ਗਤੀਵਿਧੀਆਂ ਹੋਣ ਦੀ ਉਮੀਦ ਨਹੀਂ ਹੈ। ਅੱਧੀ ਕੁ ਰਾਤ ਤੋਂ ਬਾਅਦ ਵੀਰੋ ਪੰਜਾਬ ਦਾ ਮੌਸਮ ਜੋ ਦੱਖਣੀ ਭਾਗ ਨੇ ਇਹਨਾਂ ਦੇ ਵਿੱਚ ਵੀ ਬਦਲਣ ਦੀ ਉਮੀਦ ਬਣੀ ਹੋਈ ਹੈ। ਬਾਕੀ ਵੀਰੋ ਸ਼ਾਮ ਦੀ ਵੀਡੀਓ, ਕੱਲ੍ਹ ਦੀ ਵੀਡੀਓ, ਜਿਵੇਂ ਵੀ ਆਪਾਂ ਨੂੰ ਜਾਣਕਾਰੀ ਮਿਲੇਗੀ, ਆਪਾਂ ਸਾਰੀ ਸਹੀ ਤੋਂ ਸਹੀ ਅਪਡੇਟ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਹਾਂ। ਸੋ ਆਪਾਂ ਹਾਜ਼ਰ ਹੁੰਦੇ ਰਹਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।